ਸਰਕਾਰਾਂ, ਸਰਕਾਰੀ ਏਜੰਸੀਆਂ, ਸਿਆਸਤਦਾਨ, ਨੇਤਾ, ਪ੍ਰਧਾਨ ਮੰਤਰੀ, ਰਾਸ਼ਟਰਪਤੀ, ਕੁਛ ਵੀ ਕਹਿ ਲਓ, ਜਿਹੜੇ ਕਿ ਸਰਕਾਰ ਦੇ ਵਿੱਚ ਬੈਠੇ ਆ, ਉਹ ਕਿਸ ਤਰ੍ਹਾਂ ਤੁਹਾਡੇ ਦਿਮਾਗ ਨੂੰ ਪੜ੍ਹਦੇ ਆ, ਤੁਹਾਡੇ ਮਨ ਨੂੰ ਪੜ੍ਹਦੇ ਆ, ਇਹ ਗੱਲ ਜਾਣਨ ਦੀ ਕੋਸ਼ਿਸ਼ ਕਰਦੇ ਆ। ਸਾਨੂੰ ਸਾਰਿਆਂ ਨੂੰ ਯਾਦ ਆ ਕਿ ਜਦੋਂ ਕਰੋਨੇ ਦਾ ਸਮਾਂ ਚੱਲਦਾ ਸੀ, ਉਸ ਵਕਤ ਇੱਕ ਮੂਵਮੈਂਟ ਆਇਆ ਸੀਗਾ, ਪੂਰੇ ਇੰਡੀਆ ਦੇ ਵਿੱਚ ਉਹ ਮੂਵਮੈਂਟ ਚੱਲਿਆ ਸੀ, ਜਿਹੜਾ ਕਿ ਥਾਲੀ ਵਜਾਓ ਅਭਿਆਨ ਸੀਗਾ। Modi ਨੇ covid ਦੇ ਸਮੇਂ ਦੇ ਵਿੱਚ ਇੱਕ ਥਾਲੀ ਕੁੱਟਣ ਵਾਲਾ ਸਿਸਟਮ ਲੈ ਕੇ ਆਂਦਾ ਸੀ, ਜਿਹਦੇ ਵਿੱਚ ਕਿ ਉਹਨੇ ਇੱਕ ਪਾਰਟੀਕੂਲਰ ਟਾਈਮ ਦਿੱਤਾ ਸੀ, ਇੰਨੇ ਵਜੇ ਤੁਸੀਂ ਥਾਲੀਆਂ ਹੱਥਾਂ ਦੇ ਵਿੱਚ ਫੜਨੀਆਂ, ਇੰਨੇ ਵਜੇ ਤੁਸੀਂ ਮੋਮਬੱਤੀਆਂ ਫੜਨੀਆਂ, ਥਾਲੀਆਂ ਕੁੱਟਣੀਆਂ ਤੇ ਮੋਮਬੱਤੀਆਂ ਬਾਲਣੀਆਂ। ਇਹਦੇ ਪਿੱਛੇ ਉਹਨੇ ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਅੰਦਰਲਾ ਡਰ ਸੀਗਾ ਉਸ ਚੀਜ਼ ਨੂੰ ਜੋੜ ਦਿੱਤਾ। ਜੋੜਨ ਦੇ ਲਈ ਉਹਨੇ ਸਹਾਰਾ ਲਿਆ ਬੁੱਧੀਜੀਵੀਆਂ ਦਾ। ਬੁੱਧੀਜੀਵੀ ਕੌਣ ਆ? ਬੁੱਧੀਜੀਵੀ ਸਾਡੇ ਦੇਸ਼ ਦੇ I A S, I P S officer. ਹੋਰ ਇੰਨਾ ਦਿਮਾਗ Modi ਕੋਲ ਥੋੜ੍ਹੀ ਹੈਗਾ, Modi ਕੋਲ ਤਾਂ ਇੰਨਾ ਦਿਮਾਗ ਹੀ ਹੈ ਨਹੀਂਗਾ। ਸਾਡੇ ਦੇਸ਼ ਦੇ ਜਿੰਨੇ ਵੀ ਵਾਈਟ ਕਾਲਰ ਜੌਬ ਵਾਲੇ ਬੰਦੇ ਹੈਗੇ ਆ, ਇਹ ਸਾਰੀਆਂ ਸਕੀਮਾਂ ਉਹੀ ਉਹਨੂੰ ਦਿੰਦੇ ਆ, ਕਿਉਂਕਿ ਮੋਟੇ ਪੈਸੇ ਮਿਲਦੇ ਆ, ਠੀਕ ਹੈ ਨਾ। ਉਹਨੇ ਦੇਖਿਆ ਕਿ ਲੋਕਾਂ ਦੇ ਮਾਈਂਡ ਨੂੰ ਰੀਡ ਕੀਤਾ ਜਾਵੇ ਕਿ ਲੋਕ ਕਿੰਨੇ ਕੁ ਮੇਰੇ ਪਿੱਛੇ ਲੱਗ ਸਕਦੇ ਆ, ਕਿਸ ਹੱਦ ਤੱਕ ਮੇਰੀ ਗੱਲ ਮੰਨ ਸਕਦੇ ਆ, ਮੇਰੇ ਪਿੱਛੇ ਤੁਰ ਸਕਦੇ ਆ। ਉਹਨੇ ਇਸ ਡਰ ਦਾ ਫਾਇਦਾ ਲੈਂਦੇ ਹੋਏ covid ਤੋਂ ਡਰਾ ਕੇ ਲੋਕਾਂ ਨੂੰ ਇੱਕ ਅਧਿਆਤਮਿਕ ਅਭਿਆਨ ਸ਼ੁਰੂ ਕੀਤਾ, ਜਿਹਨੂੰ ਕਿ ਥਾਲੀ ਕੁੱਟਣਾ ਕਿਹਾ ਗਿਆ। ਰੱਜ ਕੇ ਪੰਜਾਬੀਆਂ ਨੇ ਉਹਦੇ ਵਿੱਚ ਥਾਲੀ ਕੁੱਟੀ, ਬਾਕੀਆਂ ਨੇ ਤਾਂ ਕੁੱਟਣੀ ਸੀਗੀ, ਪਰ ਪੰਜਾਬੀਆਂ ਤੋਂ ਉਮੀਦ ਨਹੀਂ ਸੀ, ਪਰ ਪੰਜਾਬੀਆਂ ਨੇ ਵੀ ਰੱਜ ਕੇ ਉਹਦੇ ਵਿੱਚ ਥਾਲੀ ਕੁੱਟੀ, ਮੋਮਬੱਤੀਆਂ ਬਾਲੀਆਂ, ਸਾਰਾ ਕੁਛ ਕੀਤਾ। ਇੱਥੋਂ ਸਰਕਾਰ ਨੂੰ, ਸਰਕਾਰ ਦੀਆਂ ਏਜੰਸੀਜ਼ ਨੂੰ ਇੱਕ ਡਾਟਾ ਮਿਲ ਗਿਆ, ਸਾਡੇ ਮਾਈਂਡ ਦਾ ਇੱਕ ਮੈਪ ਮਿਲ ਗਿਆ। ਉਹ ਮੈਪ ਇਹ ਸੀਗਾ ਕਿ ਉਹ ਸਮਝ ਚੁੱਕੇ ਸੀਗੇ ਵੀ ਇਹ ਲੋਕ ਕਿਸ ਹੱਦ ਤੱਕ ਬੇਵਕੂਫ ਹੈਗੇ ਆ, ਇਹ ਕਿਸ ਹੱਦ ਤੱਕ ਆਪਣੀ ਬੁੱਧੀ ਦਾ ਇਸਤੇਮਾਲ ਕਰਦੇ ਆ। ਜਦ ਕਿ ਉਸ ਸਮੇਂ ਦੇ ਵਿੱਚ ਅਸੀਂ ਸਾਰੇ ਵਿਹਲੇ ਬੈਠੇ ਸੀ, ਵਿਹਲੇ ਬੈਠੇ ਹੋਣ ਦੇ ਬਾਵਜੂਦ ਵੀ ਸਾਡਾ ਦਿਮਾਗ ਨਹੀਂ ਕੰਮ ਕੀਤਾ ਕਿ ਇੱਦਾਂ ਕਰਨਾ ਤਾਂ ਕੁਛ ਵੀ ਨਹੀਂ ਹੋਣਾ, ਪਰ ਅਸੀਂ ਫੇਰ ਵੀ ਥਾਲੀਆਂ ਕੁੱਟੀਆਂ, ਮੋਮਬੱਤੀਆਂ ਜਗਾਈਆਂ, ਕਿਉਂਕਿ ਸਾਡੇ Modi ਸਾਹਿਬ ਨੇ ਸਾਨੂੰ ਕਿਹਾ ਸੀ। ਇੱਥੇ ਗੱਲ ਰੁਕੀ ਨਹੀਂ। ਫਿਰ Modi ਨੇ ਦੁਬਾਰਾ ਇੱਕ ਹੋਰ ਐਕਸਪੈਰੀਮੈਂਟ ਕੀਤਾ। ਉਹ ਐਕਸਪੈਰੀਮੈਂਟ ਦੇ ਵਿੱਚ ਉਹਨੇ ਇਹ ਚੈੱਕ ਕੀਤਾ ਕਿ ਮੈਂ ਦੁਬਾਰਾ ਚੈੱਕ ਕਰਕੇ ਦੇਖਦਾ ਹਾਂ, ਨਾਰਮਲ ਜਦੋਂ ਸਿਚੁਏਸ਼ਨ ਹੋ ਗਈ, ਕਿ ਹੁਣ ਮੇਰੇ ਲੋਕ ਪਿੱਛੇ ਲੱਗਦੇ ਆ ਜਾਂ ਨਹੀਂ ਲੱਗਦੇ। ਉਹ ਐਕਸਪੈਰੀਮੈਂਟ ਕਰਨ ਦੇ ਲਈ ਉਹਨੇ ਇੱਕ ਪੰਦਰਾਂ ਅਗਸਤ ਦਾ ਈਵੈਂਟ ਆਰਗੇਨਾਈਜ਼ ਕੀਤਾ ਸੀ, ਦੋ ਕੁ ਸਾਲ ਪਹਿਲਾਂ ਦੀ ਗੱਲ ਆ। ਉਸ ਵੇਲੇ ਉਹਨੇ ਕਿਹਾ ਸੀ ਸਾਰੇ ਲੋਕਾਂ ਨੇ ਆਪਣੇ ਘਰਾਂ ਦੇ ਬਾਹਰ ਛੱਤਾਂ ਦੇ ਉੱਪਰ ਤਿਰੰਗਾ ਝੰਡਾ ਲਾਉਣਾ। ਠੀਕ ਹੈ, ਚੰਗੀ ਗੱਲ ਆ, ਅਸੀਂ ਦੇਸ਼ ਦੇ ਨਾਗਰਿਕ ਹਾਂ, ਸਾਡਾ ਸਤਿਕਾਰ ਕਰਨਾ ਬਣਦਾ, ਪਰ ਆਪਾਂ ਕੀ ਉਹਦੇ ਕਹੇ ਤੇ ਲਾਉਣਾ ਸੀ? ਫਿਰ ਵੀ ਆਪਾਂ ਇਹੀ ਕੰਮ ਕੀਤਾ, ਉਹਦੇ ਕਹੇ ਤੇ ਉਹਦੀ ਗੱਲ ਮੰਨ ਕੇ ਅਸੀਂ ਖੂਬ ਝੰਡੇ ਲਹਿਰਾਏ। ਮੈਂ ਇੱਥੇ ਇਹ ਨਹੀਂ ਕਹਿੰਦਾ ਕਿ ਨਹੀਂ ਲਹਿਰਾਉਣਾ ਚਾਹੀਦਾ ਸੀ, ਸਾਨੂੰ ਵੀ ਇੰਨੀ ਕੁ ਸੋਝੀ ਹੈਗੀ ਹੈ ਕਿ ਸਾਡਾ ਦੇਸ਼ ਆ ਤੇ ਸਾਡਾ ਤਿਰੰਗਾ ਝੰਡਾ ਆ, ਪਰ ਬਾਵਜੂਦ ਇਸ ਦੇ ਅਸੀਂ ਉਹਦੇ ਕਹੇ ਤੇ ਹੀ ਇਹ ਕੰਮ ਕੀਤਾ। ਇੱਥੋਂ ਫਿਰ ਸਰਕਾਰ ਸਮਝ ਗਈ ਕਿ ਜਦੋਂ ਅਸੀਂ ਇਹਨਾਂ ਨੂੰ ਟ੍ਰਿਗਰ ਕਰਨਾ ਚਾਹੀਏ ਅਸੀਂ ਕਰ ਸਕਦੇ ਹਾਂ ਤੇ ਇਹਨਾਂ ਦੇ ਕੋਲੋਂ ਆਪਣਾ ਕੰਮ ਕੋਈ ਵੀ ਕਢਵਾ ਸਕਦੇ ਹਾਂ, ਕਿਉਂਕਿ ਇਹ ਲੋਕ ਬੇਵਕੂਫ ਹੈਗੇ ਆ।
ਵੈਸੇ ਅਸੀਂ ਸੱਚੀ ਬੇਵਕੂਫ ਸੀਗੇ। ਅੱਛਾ, ਜਦੋਂ ਫਿਰ ਉਹਨੂੰ ਸਮਝ ਆ ਗਈ ਕਿ ਇਹ ਲੋਕ ਹੁਣ ਪਿੱਛੇ ਲੱਗਣਾ ਸ਼ੁਰੂ ਹੋ ਗਏ ਆ। ਵੈਸੇ ਇਹ ਸਾਰਾ ਐਕਸਪੈਰੀਮੈਂਟ ਜਿਹੜਾ ਸੀ ਪੰਜਾਬ ਨੂੰ ਧਿਆਨ 'ਚ ਰੱਖਦੇ ਹੋਏ ਕੀਤਾ ਗਿਆ ਸੀ, ਹੋਰ ਕਿਸੇ ਨਾਲ ਕੋਈ ਮਤਲਬ ਨਹੀਂ Modi ਨੂੰ। ਉਸ ਵਕਤ ਜਦੋਂ ਉਹਨੂੰ ਸਮਝ ਆ ਗਈ, ਏਜੰਸੀਜ਼ ਨੂੰ ਸਮਝ ਆ ਗਈ ਕਿ ਇਹ ਲੋਕ ਪਿੱਛੇ ਲੱਗ ਸਕਦੇ ਆ, ਆਪਾਂ ਇਹਨਾਂ ਨੂੰ ਪਿੱਛੇ ਲਾ ਸਕਦੇ ਆ, ਥੋੜ੍ਹੇ ਸਮੇਂ ਬਾਅਦ ਸਮਾਂ ਪਾ ਕੇ ਉਹਨਾਂ ਨੇ ਤਿੰਨ ਕਾਨੂੰਨ ਜਿਹੜੇ ਹੈਗੇ, ਜਿਹਨਾਂ ਨੂੰ ਅਸੀਂ ਕਾਲੇ ਕਾਨੂੰਨ ਕਹਿੰਦੇ ਆ, ਉਹ ਮਾਰਕੀਟ ਦੇ ਵਿੱਚ ਲੈ ਕੇ ਆਂਦੇ। ਉਹ ਮਾਰਕੀਟ ਦੇ ਵਿੱਚ ਉਹਨਾਂ ਨੇ ਇਸ ਕੌਨਫੀਡੈਂਸ ਨਾਲ ਲੈ ਕੇ ਆਂਦੇ ਸੀਗੇ ਕਿ ਇਹਨਾਂ ਨੇ ਇਸ ਵਾਰ ਵੀ ਪਿੱਛੇ ਲੱਗ ਜਾਣਾ। ਪਰ ਗਨੀਮਤ ਇਹ ਰਹੀ ਕਿ ਲੋਕ ਉਸ ਵਕਤ ਇਹਦੇ ਜਾਲ ਦੇ ਵਿੱਚ ਨਹੀਂ ਫਸੇ। ਜੇਕਰ ਫਸ ਜਾਂਦੇ ਤਾਂ ਅੱਜ ਸਾਡੇ ਹਾਲਾਤ ਬਹੁਤ ਬੁਰੇ ਹੋਣੇ ਸੀ। ਅੱਛਾ, ਇੱਥੇ ਗੱਲ ਖਤਮ ਨਹੀਂ ਹੋਈ ਫਿਰ। ਇਹ ਕਾਲੇ ਕਾਨੂੰਨ ਤਾਂ ਕਰਕੇ ਲੈ ਕੇ ਆਂਦੇ ਸੀ ਤਾਂ ਕਿ ਪੰਜਾਬ ਦੇ ਵਿੱਚ ਅਰਾਜਕਤਾ ਨੂੰ ਪੈਦਾ ਕੀਤਾ ਜਾ ਸਕੇ, ਪੰਜਾਬ ਨੂੰ ਹਾਈਲਾਈਟ ਕੀਤਾ ਜਾ ਸਕੇ ਕਿ ਇਹ ਲੋਕ ਕਿਸੇ ਦਾ ਕਹਿਣਾ ਨਹੀਂ ਮੰਨਦੇ, ਇਹ ਸਰਕਾਰ ਦੇ ਖਿਲਾਫ ਆ, ਇਹ ਐਦਾਂ ਆ, ਇਹ ਉੱਦਾਂ ਆ। ਇੱਥੇ ਤੱਕ ਹੀ ਫਿਰ ਨਹੀਂ ਰੁਕੀ, ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਖਰਾਬ ਕਰਨ ਦੇ ਲਈ ਇਹਨਾਂ ਨੇ ਇਹ ਕੰਮ ਕੀਤਾ ਸੀਗਾ, ਕਿਉਂਕਿ ਉਹ ਸਮਝਦੇ ਸੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸਰਕਾਰ ਪੰਜਾਬ 'ਚ ਆਉਣ ਦੀ ਤਾਂ ਕੋਈ ਸੰਭਾਵਨਾ ਨਹੀਂ ਹੈਗੀ। ਇਸ ਕਰਕੇ ਜਿਹੜਾ ਵੀ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਏਗਾ, ਇਹ ਸਾਰੇ ਕੰਡੇ ਅਸੀਂ ਉਹਦੇ ਵਾਸਤੇ ਬੀਜ ਕੇ ਚੱਲੇ ਹਾਂ ਕਿ ਪੰਜਾਬ ਦਾ ਮਾਹੌਲ ਖਰਾਬ ਕਰ ਦਈਏ, ਆਉਣ ਵਾਲੇ ਸਮੇਂ ਦੇ ਵਿੱਚ ਨਾ ਕੋਈ ਕੰਮ ਕਰ ਸਕੇ ਤੇ ਨਾ ਹੀ ਕੋਈ ਕੰਮ ਕਰਵਾ ਸਕੇ, ਨਾ ਕੋਈ ਕੰਮ ਹੋ ਸਕੇ। ਇਹ ਸਾਰਾ ਸਾਰੀ ਦੀ ਸਾਰੀ ਚਾਲ ਇੱਥੋਂ ਚੱਲੀ ਸੀ ਤੇ ਆਪਾਂ ਉਹਦੇ ਵਿੱਚ ਫਸ ਗਏ। ਮੁੱਕਦੀ ਗੱਲ ਇਹ ਆ ਪੰਜਾਬੀਓ ਵੀ ਕੋਈ ਵੀ ਗੱਲ ਮੰਨਣ ਤੋਂ ਪਹਿਲਾਂ ਸੋਚਿਆ ਕਰੋ, ਦੇਖਿਆ ਕਰੋ ਕਿ ਸਰਕਾਰ ਸਾਨੂੰ ਕਹਿ ਕੀ ਰਹੀ ਆ। ਅਸਲ ਦੇ ਵਿੱਚ ਇਹਨਾਂ ਦੇ ਕੋਲ mindreading ਦੇ ਬਹੁਤ ਸਾਰੇ ਤਰੀਕੇ ਹੈਗੇ ਆ, ਬਹੁਤ ਸਾਰੇ ਤਰੀਕਿਆਂ ਦੇ ਨਾਲ ਇਹ ਸਾਡੇ ਮਨਸ਼ਾ, ਸਾਡੇ ਭਾਵ ਨੂੰ ਜਾਣ ਲੈਂਦੇ ਆ, ਠੀਕ ਹੈ। ਤੇ ਆਪਾਂ ਕੋਸ਼ਿਸ਼ ਕਰੀਏ ਕਿ ਆਪਣੀ ਚਾਬੀ ਕਿਸੇ ਦੇ ਹੱਥ ਨਾ ਦਈਏ। ਹਮੇਸ਼ਾ ਦੀ ਤਰ੍ਹਾਂ ਜੇ ਕਿਸੇ ਨੂੰ ਕੋਈ ਗੱਲ ਚੰਗੀ ਨਹੀਂ ਲੱਗੀ ਤਾਂ ਉਸ ਨਾ ਚੰਗੀ ਗੱਲ ਦਾ ਕਮੈਂਟ ਜ਼ਰੂਰ ਕਰ ਦਿਓ। ਜੇ ਚੰਗੀ ਲੱਗੇ ਤਾਂ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।